ਸਿਕਸ ਲੇਨ ਤੇ ਵੱਡੇ ਵੱਡੇ ਪਏ ਟੋਇਆਂ ਵਿੱਚ ਫਸ ਕੇ ਅੱਜ ਦੋ ਕਾਰਾਂ ਵਿੱਚ ਟੱਕਰ ਹੋ ਗਈ ਅਤੇ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਇਸ ਸੰਬੰਧ ਵਿੱਚ ਜਾਣਕਾਰੀ ਦਿੰਦੇ ਸੜਕ ਸੁਰੱਖਿਆ ਫੋਰਸ ਦੇ ਥਾਣੇਦਾਰ ਸਰਬਜੀਤ ਸਿੰਘ ਨੇ ਦੱਸਿਆ ਕਿ ਦੋ ਕਾਰਾਂ ਲੁਧਿਆਣੇ ਤੋਂ ਜਲੰਧਰ ਵੱਲ ਨੂੰ ਜਾ ਰਹੀਆਂ ਸਨ ਤਾਂ ਫਿਲੌਰ ਨੇੜੇ ਸੜਕ ਤੇ ਮੀਂਹ ਕਾਰਨ ਵੱਡੇ ਟੋਏ ਪਏ ਹੋਏ ਸਨ। ਟੋਇਆਂ ਤੋਂ ਬਚਦੇ ਹੋਏ ਬੇਕਾਬੂ ਹੋ ਕੇ ਕਾਰ ਨੰਬਰ PB 18 U 0333 ਅਤੇ ਦੂਜੀ ਕਾਰ ਨੰਬਰ PB 08 CU 1514 ਜਾ ਟਕਰਾਈਆਂ ਅਤੇ ਦੋਨੋਂ ਕਾਰਾਂ ਬੁਰੀ ਤਰ੍ਹਾਂ ਨੁਕਸਾਨੀਆਂ ਗਈਆਂ। ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ ਤੇ ਕਾਰਾਂ ਨੂੰ ਇੱਕ ਪਾਸੇ ਕਰਕੇ ਟ੍ਰੈਫਿਕ ਨੂੰ ਚਾਲੂ ਕਰਵਾਇਆ।
ਹਾਂਜੀ ਸਰ, ਇੱਕ ਹਾਈਵੇ ਤੇ ਹਾਦਸਾ ਹੋਇਆ, ਕੀ ਸਾਰਾ ਮਸਲਾ?
ਇਹ ਹਾਦਸਾ ਦੌਰਾਨ ਪੈਟਰੋਲਿੰਗ ਅਸੀਂ ਦੇਖਿਆ ਕਿ ਇੱਕ ਸਪਾਰਕ ਗੱਡੀ ਤੇ ਇੱਕ ਟਾਟਾ ਦੀ ਐਟੀਓਸ ਗੱਡੀ, ਦੋਨਾਂ ਦਾ ਜੋ ਕਿ ਲੁਧਿਆਣੇ ਤੋਂ ਜਲੰਧਰ ਸਾਈਡ ਜਾ ਰਹੀਆਂ ਸਨ, ਉਹਨਾਂ ਦਾ ਆਪਸ ਵਿੱਚ ਅੱਗੇ ਪਿੱਛੇ ਅੱਗੇ ਖੱਡਾ ਹੋਣ ਕਾਰਨ ਖੱਡੇ ਤੋਂ ਬਚਦੇ ਹੋਏ ਦੋਨਾਂ ਦਾ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੂੰ ਅਸੀਂ ਮੌਕੇ ਤੇ ਜਾ ਕੇ, ਜਿਹਦੇ ਵਿੱਚ ਕੋਈ ਵੀ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ ਦੋਨੇ ਗੱਡੀਆਂ ਨੁਕਸਾਨੀਆਂ ਗਈਆਂ। ਮੌਕੇ ਤੇ ਅਸੀਂ ਉਹਨਾਂ ਨੂੰ ਸਾਈਡ ਤੇ ਰਿਮੂਵ ਕਰਵਾ ਦਿੱਤਾ ਗਿਆ। ਹਾਈਵੇ ਨਿਰਵਿਘਨ ਚਲਾਇਆ ਗਿਆ।
Thank you sir.